ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਅਮਰੀਕ ਸਿੰਘ।
ਕੀ ਕੰਮ ਕਰਦੇ ਆਪਾਂ ਤੇ ਕਿੱਥੇ ਕਰਦੇ ਆ?
ਪੰਜਾਬ ਰੋਡਵੇਜ਼ ਬੱਸ ਸਟੈਂਡ ਹੁਸ਼ਿਆਰਪੁਰ 'ਤੇ।
ਕੀ ਕੰਮ ਕਰਦੇ ਉੱਥੇ?
ਅੱਡਾ ਫੀਸ 'ਤੇ ਡਿਊਟੀ ਲੱਗੀ ਹੋਈ ਪਰਚੀਆਂ ਕੱਟਣ ਦੀ ਆਪਣੀ।
ਬੀਤੀ ਸ਼ਾਮ ਜਿਹੜੀ ਆ, ਕੀ ਹੋਇਆ ਸੀਗਾ ਤੁਹਾਡੇ ਨਾਲ ਬੱਸ ਸਟੈਂਡ ਦੇ ਉੱਤੇ?
ਬੱਸ ਸਟੈਂਡ 'ਤੇ ਇੱਕ ਅਣਪਛਾਤਾ ਬੰਦਾ ਆਇਆ, ਉਹ ਲੁਧਿਆਣੇ ਦੀ ਬੱਸ ਪੁੱਛ ਰਿਹਾ ਸੀਗਾ ਅਤੇ ਉਹਨੂੰ ਦੱਸ ਦਿੱਤਾ ਵੀ ਬੱਸ ਇੱਥੋਂ 8:30 ਵਜੇ ਜਾਣੀ ਆ, 8 ਵੱਜ ਕੇ 5-7 ਮਿੰਟ ਅੱਗੇ ਪਿੱਛੇ ਹੋ ਜਾਊਗੀ। ਹਿਮਾਚਲ ਤੋਂ ਗੱਡੀ ਆਉਂਦੀ ਆ, ਹਿਮਾਚਲ ਤੋਂ ਆਣ ਕੇ ਇੱਥੇ ਪਰਚੀ ਲੈ ਕੇ ਇੱਥੇ ਹੀ ਜਿੰਨੀਆਂ ਪਰਚੀ ਦੀਆਂ ਸਵਾਰੀਆਂ ਆਉਂਦੀਆਂ ਇੱਥੋਂ ਲੈ ਕੇ ਚੱਲ ਜਾਂਦੀ ਆ। ਅਤੇ ਉਹਨੂੰ ਕਿਹਾ ਵੀ ਇੱਥੇ ਖੜ੍ਹ ਜਾ ਵੀ ਗੱਡੀ ਆਉਣੀ ਆ। ਉਹ ਵਾਰ ਵਾਰ ਇਹੀ ਪੁੱਛੀ ਜਾਣ ਜਿਹਾ ਸੀਗਾ ਵੀ ਕਿੱਥੋਂ ਆਉਣੀ ਬੱਸ, ਕਦੋਂ ਆਉਣੀ, ਕਿੱਥੋਂ ਆਉਣੀ ਆ। ਮੰਨ ਲਓ ਕਿ ਗਾਲ ਕੱਢ ਕੇ ਗੱਲ ਕਰ ਰਿਹਾ ਸੀਗਾ ਅਤੇ ਜ਼ਿਆਦਾ ਪ੍ਰਭਾਵ ਜਿਹਾ ਪਾ ਰਿਹਾ ਸੀਗਾ ਅਤੇ ਉਹਨੂੰ ਦੋ ਤਿੰਨ ਵਾਰੀ ਕਹਿਣ ਦੇ ਬਾਵਜੂਦ ਨਹੀਂ ਹਟਿਆ। ਮੁੜ ਕੇ ਫਿਰ ਉਹ ਥੋੜ੍ਹਾ ਜਿਹਾ ਗਾਲਾਂ ਲੱਗ ਪਿਆ ਕਰਨ। ਫਿਰ ਉਹਨੂੰ ਜਾ ਕੇ ਬਾਅਦ ਵਿੱਚ ਮੈਂ ਜਦੋਂ ਬੋਲਿਆ ਤਾਂ ਫਿਰ ਉਹ ਦੌੜ ਗਿਆ। ਜਦੋਂ ਦੌੜ ਗਿਆ ਤਾਂ ਬਾਅਦ ਵਿੱਚ ਜਦੋਂ ਹੋਇਆ ਟਾਈਮ 20 ਕੁ ਮਿੰਟ ਬਾਅਦ ਅੰਦਾਜ਼ੇ ਦੇ, ਮੁੜ ਕੇ ਵਾਪਸ ਆਇਆ ਕੁਹਾੜਾ ਲੈ ਕੇ ਅਤੇ ਉਹਨੇ ਆਣ ਕੇ, ਆਹੀ ਅੰਦਰ ਬੈਠੇ ਹੋ ਦੋ ਜਣੇ ਬੰਦੇ, ਉਹਨੇ ਆਣ ਕੇ ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹ ਕੇ ਉਹਨੇ ਅੱਗਾ ਪਿੱਛਾ ਕੁਛ ਨਹੀਂ ਦੇਖਿਆ, ਉਹਨੇ ਕੁਹਾੜਾ ਚੱਕ ਕੇ ਸਾਨਾ ਹੀ ਮਾਰਿਆ। ਅਸੀਂ ਇਹ ਸਮਝਿਆ ਕਿ ਸ਼ਾਇਦ ਕੋਈ ਬੰਦਾ ਸਾਨੂੰ ਪੁੱਛ ਗਿੱਛ ਕਰਨ ਆਇਆ ਜਾਂ ਪਰਚੀਆਂ ਲੈਣ ਆਇਆ ਸਾਡੇ ਤੋਂ ਟੁੱਟੇ ਪੈਸੇ ਲੈਣ। ਉਹ ਕੁਹਾੜਾ ਮਾਰ ਕੇ ਚਲ ਗਿਆ ਅਤੇ ਜਾਨੂੰ ਮੂਹਰੇ ਇੱਦਾਂ ਬਾਂਹ ਕਰਤੀ ਤਾਂ ਫੜ ਲਿਆ ਅਤੇ ਜਾਨੂੰ ਉਹਨੂੰ ਪਿੱਛੇ ਸਾਡੇ ਬੰਦੇ ਗਏ ਦੇਖਣ ਤਾਂ ਉਹ ਦੌੜ ਗਿਆ।
ਤੇ ਕੁਹਾੜਾ ਤੁਹਾਡੇ ਕਿੱਥੇ ਲੱਗਾ?
ਬਾਂਹ 'ਤੇ।
ਤੁਸੀਂ ਬਾਂਹ ਮੂਹਰੇ ਕਰਤੀ ਸੀਗੀ?
ਬਾਂਹ ਮਾਰੇ ਇੱਦਾਂ ਕਰਤੀ ਅਤੇ ਇੱਦਾਂ ਬਾਂਹ 'ਤੇ ਫੜ ਲਿਆ।
ਤੇ ਕਿੰਨੇ ਟਾਂਕੇ ਲੱਗੇ ਤੁਹਾਡੇ ਇੱਥੇ?
9।
ਤੇ ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਕੇ ਐਡਮਿਟ ਹੋਏ ਆ, ਤੇ ਕੀ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ ਇਹਦੇ ਬਾਰੇ?
ਸਿਵਲ। ਪੁਲਿਸ ਨੂੰ ਸਾਡੇ ਬੰਦੇ ਗਏ ਕਰਨ।
ਤੇ ਕੀ ਇਹਦੀ ਬੱਸ ਸਟੈਂਡ ਦੇ ਵਿੱਚ ਕੋਈ ਸੀਸੀਟੀਵੀ ਫੁਟੇਜ ਵੀ ਕੋਈ ਆਈ ਹੈ ਸਾਹਮਣੇ?
ਸੀਸੀ ਕੈਮਰੇ ਉੱਥੇ ਲੱਗੇ ਹੋਏ ਆ ਅਤੇ ਉਹਨਾਂ ਦੀ ਬੰਦੇ ਸਾਡੇ ਕਢਾ ਰਹੇ ਆ ਰਿਕਾਰਡਿੰਗ, ਫੋਟੋ ਸਾਰੀ ਲੈ ਰਹੇ ਆ, ਕਢਾ ਰਹੇ ਆ।
ਹੁਣ ਤੁਸੀਂ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਕੋਲੋਂ ਇਹਦੀ ਕੀ ਮੰਗ ਕਰਦੇ ਆ?
ਵੀ ਜਿਹੜਾ ਕੋਈ ਇਨਸਾਫ ਹੋਣਾ ਚਾਹੀਦਾ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਧਰਮਪਾਲ।
ਕੀ ਕੰਮ ਕਰਦੇ ਆਪਾਂ ਤੇ ਕਿੱਥੇ ਕਰਦੇ ਆ?
ਮੈਂ ਪੰਜਾਬ ਰੋਡ ਹੁਸ਼ਿਆਰਪੁਰ ਤੋਂ ਰਿਟਾਇਰ ਇੰਸਪੈਕਟਰ ਹਾਂ।
ਤੇ ਬੀਤੀ ਸ਼ਾਮ ਜਿਹੜਾ ਤੁਹਾਡੇ ਇੱਕ ਵਰਕਰ ਦੇ ਉੱਤੇ ਹਮਲਾ ਹੋਇਆ ਆ, ਕੀ ਮੰਗ ਕਰਦੇ ਆ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ?
ਹਾਂਜੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਇਹ ਪੁਲਿਸ ਦਾ ਇੱਥੇ ਪਹਿਰਾ ਹੋਣਾ ਚਾਹੀਦਾ। ਇਹ ਨਿੱਤ ਦਿਹਾੜੇ ਇੱਥੇ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਪੁਲਿਸ ਵਾਲੇ ਕੋਈ ਨਹੀਂ ਇੱਥੇ ਬੱਸ ਸਟੈਂਡ ਦੇ ਆਲੇ ਦੁਆਲੇ ਹੁੰਦੇ ਅਤੇ ਅਸੀਂ ਤਾਂ ਇਹੀ ਮੰਗ ਮੰਗਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਡੇ ਉਸ ਵਰਕਰ ਦੀ ਕਿਸੇ ਨਾਲ ਕੋਈ ਲਾਗਬਾਜੀ ਤਾਂ ਨਹੀਂ ਸੀ, ਕੋਈ ਪੁਰਾਣੀ ਬਹਿਸ ਤਾਂ ਨਹੀਂ ਹੋਈ ਕਿਤੇ?
ਨਹੀਂ, ਇਸ ਤਰ੍ਹਾਂ ਦੀ ਕੋਈ ਬਹਿਸ ਨਹੀਂ ਹੋਈ ਕੰਡਕਟਰ ਸਾਡੇ ਦੀ।
ਤੇ ਉੱਥੇ ਬੱਸ ਸਟੈਂਡ 'ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ?
ਹਾਂਜੀ, ਲੱਗੇ ਹੋਏ ਆ ਬੱਸ ਸਟੈਂਡ 'ਤੇ ਸਿਟੀ।
ਕੀ ਉਹਦੀ ਫੁਟੇਜ ਵੀ ਕੋਈ ਸਾਹਮਣੇ ਆਈ ਹੈ?
ਨਹੀਂ, ਅਜੇ ਤੱਕ ਉਹ ਖੰਗਾਲ ਰਹੇ ਆ ਤੇ ਉਹ ਦੇਖ ਰਹੇ ਆ, ਅਜੇ ਤੱਕ ਤਾਂ ਨਹੀਂ ਆਈ।
ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਲੁੱਟ ਖੋਹ ਦਾ ਮਾਮਲਾ ਹੋ ਸਕਦਾ ਵੀ, ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਉਸ 'ਤੇ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈਗਾ ਜੀ ਜਸਮਨਜੋਤ ਸਿੰਘ, ਪ੍ਰਧਾਨ SCBC union branch Hoshiarpur.
ਬੀਤੀ ਰਾਤ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਦੇ ਉੱਤੇ ਪਰਚੀ ਕੱਟਣ ਵਾਲੇ ਮੁੰਡੇ ਨਾਲ ਇੱਕ ਵਾਰਦਾਤ ਹੋਈ ਆ, ਉਹਦਾ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਇਦਾਂ ਆ ਕਿ ਇਹ ਮੁੰਡਾ ਸਾਡਾ ਕੰਡਕਟਰ ਆ, ਸਾਡੇ ਜਥੇਬੰਦੀ ਨਾਲ ਹੀ ਸੰਬੰਧ ਰੱਖਦਾ। ਇਹ ਰਾਤੀ ਕੋਈ ਤਕਰੀਬਨ 8:52 53 ਤੇ ਆਇਆ ਲੜਕਾ, ਕੋਈ ਮਾਰਨ ਦੀ ਨੀਤ ਨਾਲ ਆਇਆ। ਸਿੱਧਾ ਹੀ ਅੰਦਰ ਆਣ ਕੇ ਉਹਨੇ ਕੁਹਾੜੀ ਜਿਹੜੀ ਲੱਕੜਾਂ ਮਾਰਨੇ ਵਾਲੀ ਵੱਢਣੇ ਵਾਲੀ ਹੁੰਦੀ ਆ, ਉਹ ਇਹਦੇ ਸਿਰ 'ਚ ਵਾਰ ਕੀਤਾ, ਪਰ ਇਹਨੇ ਬਾਂਹ ਮੂਹਰੇ ਕਰ ਦਿੱਤੀ ਤੇ ਇਹਦੇ ਬਾਂਹ ਤੇ ਹੁਣ ਸਿਵਲ ਹਸਪਤਾਲ ਦਾਖਲ ਆ, 10 ਤੋਂ 12 ਟਾਂਕੇ ਲੱਗੇ ਆ। ਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਇੱਥੇ ਪੁਲਿਸ ਪ੍ਰਸ਼ਾਸਨ ਦਾ ਪਹਿਰਾ ਹੋਣਾ ਚਾਹੀਦਾ। ਇਦਾਂ ਦੀਆਂ ਨਿੱਤ ਬੱਸ ਸਟੈਂਡ ਤੇ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਕੀ ਉਹ ਕੋਲ ਹਥਿਆਰ ਕੀ ਸੀਗਾ?
ਉਹਦੇ ਕੋਲ ਆ ਕੁਹਾੜੀ ਆ ਜੀ ਲੱਕੜਾਂ ਮਾਰਨੇ ਵਾਲੀ, ਉਹ ਇੱਥੇ ਹੀ ਛੱਡ ਗਿਆ ਮਾਰਨ ਉਪਰੰਤ, ਮੁੜ ਕੇ ਉਹ ਇੱਥੋਂ ਭੱਜ ਗਿਆ।